DIG Harcharan Bhullar ਮਾਮਲੇ ਦੇ ਵਿੱਚ ਵੱਡਾ ਅਪਡੇਟ ਆਇਆ, ਵੱਡਾ ਮੋੜ ਲਿਆ ਗਿਆ ਔਰ ਰਾਤੋਂ ਰਾਤ ਇੱਕ FIR ਦਰਜ ਕਰ ਲਈ ਗਈ ਹੈ। ਲੰਘੇ ਦਿਨ ਤੱਕ ਚਰਚਾਵਾਂ ਸਨ ਕਿ DIG ਹਰਚਰਨ ਭੁੱਲਰ ਦੇ ਉੱਤੇ ਨਕੇਲ ਕੱਸੀ ਜਾ ਸਕਦੀ ਹੈ ਔਰ ਉਸੇ ਦੇ ਵਿੱਚ ਹੁਣ ਐਕਸ਼ਨ ਕਰ ਦਿੱਤਾ ਗਿਆ। DIG ਹਰਚਰਨ ਭੁੱਲਰ ਮਾਮਲੇ ਦੇ ਵਿੱਚ ਇੱਕ ਨਵੀਂ FIR, ਔਰ FIR ਕਿਹੜੀ? ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਮਾਮਲਾ, ਉਹੀ ਮਾਮਲਾ ਜਿਹੜਾ ਬਿਕਰਮ ਸਿੰਘ ਮਜੀਠੀਆ ਵਾਲਾ। ਦੱਸ ਦਈਏ ਕਿ DIG Harcharan Singh Bhullar ਦੇ ਇਸ਼ੂ ਦੇ ਉੱਤੇ ਬਹੁਤ ਸਾਰੇ ਵਿਵਾਦ ਸਨ। ਉਹਨਾਂ ਦੇ ਘਰੋਂ ਜੋ ਕੁਝ ਬਰਾਮਦ ਹੋਇਆ, ਉਹਨਾਂ ਦੀਆਂ ਪ੍ਰਾਪਰਟੀਆਂ ਨੂੰ ਲੈ ਕੇ ਜੋ ਸ਼ਨਾਖਤ ਕੀਤੀ ਗਈ, ਉਹਨਾਂ ਦੀਆਂ ਪ੍ਰਾਪਰਟੀਆਂ ਦੇ ਵਿੱਚੋਂ ਜੋ ਬਰਾਮਦ ਹੋਇਆ, ਬਹੁਤ ਕੁਝ ਇਸ ਵੇਲੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀ। ਔਰ ਖਾਸ ਤੌਰ ਦੇ ਉੱਤੇ ਜਦੋਂ ਕ੍ਰਿਸ਼ਨੂ ਦੀ 9 ਦਿਨ ਦੀ CBI remand ਲੈਂਦੀ ਹੈ, ਉਸ ਤੋਂ ਬਾਅਦ ਇਹ ਚਰਚਾ ਸੀ ਕਿ ਇਸ ਰਿਮਾਂਡ ਦੇ ਵਿੱਚ ਵੱਡੇ ਖੁਲਾਸੇ ਹੋ ਸਕਦੇ ਨੇ, ਪਰ ਇਹਦੇ ਦਰਮਿਆਨ ਹੁਣ ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਕੇਸ DIG ਹਰਚਰਨ ਭੁੱਲਰ ਦੇ ਉੱਤੇ ਦਰਜ ਕਰ ਦਿੱਤਾ ਗਿਆ। ਦਰਅਸਲ CBI ਨੇ DIG harcharan singh Bhullar ਦੇ ਖਿਲਾਫ FIR ਦਰਜ ਕਰਕੇ ਮਜੀਠੀਆ ਵਾਲਾ ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਮਾਮਲਾ ਅੱਗੇ ਲਿਆਂਦਾ ਹੈ। Income ਦੇ ਸਰੋਤਾਂ ਤੋਂ ਕਿਤੇ ਵੱਧ ਜਾਇਦਾਦ ਬਣਾਉਣ ਦੇ ਇਲਜ਼ਾਮ ਉਹਨਾਂ ਦੇ ਉੱਤੇ ਲੱਗੇ ਨੇ। ਖਾਸ ਤੌਰ ਦੇ ਉੱਤੇ CBI ਸੂਤਰਾਂ ਦਾ ਦਾਅਵਾ ਆ ਕਿ 150 ਏਕੜ ਜ਼ਮੀਨ ਵੀ ਇਸ ਕੇਸ ਦੇ ਵਿੱਚ ਮਿਲੀ ਹੈ, ਜੋ DIG Bhullar, ਉਸ ਦੀ ਪਤਨੀ ਅਤੇ ਉਸ ਦੇ ਪੁੱਤ ਤੇ ਧੀ ਦੇ ਨਾਮ ਦੱਸੀ ਜਾ ਰਹੀ ਹੈ। ਹਾਸਲ ਤੱਥਾਂ ਮਗਰੋਂ CBI ਦੀ ਐਂਟੀ ਕਰਪਸ਼ਨ ਬ੍ਰਾਂਚ ਨੇ section 61 ਦੇ ਕਲੌਜ਼ 2, ਜਿਹੜਾ ਕਿ ਕ੍ਰਿਮੀਨਲ ਕਨਸਪੀਰੇਸੀ ਦਾ ਹੈ BNS ਦੇ ਵਿੱਚ, ਅਤੇ ਇਸ ਤੋਂ ਇਲਾਵਾ Prevention of Corruption Act ਜਿਹੜਾ ਆ 1988 ਦਾ, ਉਸ ਦੀ ਧਾਰਾ 13 ਦਾ ਕਲੌਜ਼ 1 ਤੇ ਸਬ ਕਲੌਜ਼ B ਲਗਾ ਕੇ ਇਹ ਮਾਮਲਾ ਦਰਜ ਕੀਤਾ। ਇਸ ਦੇ ਤਹਿਤ DIG ਹਰਚਰਨ ਭੁੱਲਰ ਦੇ ਖਿਲਾਫ ਇਹ FIR ਦਰਜ ਕੀਤੀ ਗਈ ਹੈ ਔਰ ਉਸ ਦੇ ਖਿਲਾਫ ਹੁਣ ਐਕਸ਼ਨ ਅੱਗੇ ਉਲੀਕਿਆ ਜਾਵੇਗਾ। ਬਹੁਤ ਵੱਡੇ ਇਲਜ਼ਾਮ DIG ਹਰਚਰਨ ਭੁੱਲਰ ਦੇ ਉੱਤੇ ਹੁਣ ਤੱਕ, ਔਰ ਇਹਨਾਂ ਇਲਜ਼ਾਮਾਂ ਨੂੰ ਲੈ ਕੇ ਲਗਾਤਾਰ FIRs ਦਾ ਦੌਰ ਚੱਲ ਰਿਹਾ ਹੈ। ਹਾਲਾਂਕਿ ਇਹ ਚਰਚਾ ਸੀ ਕਿ ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਮਾਮਲਾ ਦਰਜ ਕੀਤਾ ਜਾ ਸਕਦਾ ਹੈ, ਪਰ ਇਸ ਮਾਮਲੇ ਨੂੰ ਲੈ ਕੇ ਹੁਣ CBI straight forward ਹੈ। ਇਸ ਦੇ ਵਿੱਚ ਪੁੱਛ ਪੜਤਾਲ ਤੋਂ ਬਾਅਦ ਹੋਰ ਅਧਿਕਾਰੀ ਸ਼ਾਮਲ ਹੋਣ ਦੇ ਕਿਆਸ ਵੀ ਲੱਗ ਰਹੇ ਨੇ, ਹੋਰ ਨਾਮ ਨਿਕਲ ਕੇ ਸਾਹਮਣੇ ਆਉਣ ਦੇ ਕਿਆਸ ਵੀ ਲੱਗ ਰਹੇ ਨੇ। ਕ੍ਰਾਸ ਕੁਐਸਚਨਿੰਗ ਇਸ ਮਾਮਲੇ ਦੇ ਵਿੱਚ ਕੀਤੀ ਜਾ ਸਕਦੀ ਹੈ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ Oneindia Punjabi.